ਗੱਲ ਕਰਾਂਗੇ ਪੰਜਾਬ ਦੀ, ਗੱਲ ਕਰਾਂਗੇ ਪੰਜਾਬ ਦੇ ਮੌਸਮ ਦੇ ਬਾਰੇ। ਜੇਕਰ ਟਾਈਮ ਦੀ ਗੱਲ ਕਰੀਏ ਤਾਂ ਇੱਕ ਵੱਜ ਕੇ ਤੀਹ ਮਿੰਟ ਆਪਣੇ ਕੋਲ ਟਾਈਮ ਹੋ ਚੁੱਕਿਆ ਹੈ ਤੇ ਮੌਸਮ ਦੀ ਗੱਲ ਕਰੀਏ, ਅੱਜ ਮੌਸਮ ਜਿਹੜਾ ਉਮਸ ਜੀ ਕ੍ਰੀਏਟ ਕਰ ਰਿਹਾ ਹੈ ਕਾਫੀ ਜ਼ਿਆਦਾ ਸਾਰੇ ਪੰਜਾਬ ਦੇ ਵਿੱਚ, ਕਿਉਂਕਿ ਕਾਫੀ ਭੈਣ ਭਰਾਵਾਂ ਦੇ ਮੈਸੇਜ ਆਏ ਸੀ ਕਿ ਤੁਸੀਂ ਹਜੇ ਤੱਕ ਵੈਦਰ ਦੀ ਵੀਡੀਓ ਕਿਉਂ ਨਹੀਂ ਪਾਈ। ਜੇਕਰ ਵੈਦਰ ਦੀ ਵੀਡੀਓ ਦੀ ਗੱਲ ਕਰਦੇ ਹਾਂ ਤੇ ਅਸਮਾਨ ਦੇ ਵਿੱਚ ਧੁੱਪ ਤੇ ਨਾਲ ਚਿੱਟੇ ਬੱਦਲ ਆ ਜਿਹੜੇ ਆਪਾਂ ਨੂੰ ਦਿਖਾਈ ਦੇਣਗੇ, ਪਰ ਨਾਲ ਨਾਲ ਆਪਾਂ ਨੂੰ ਗਰਮੀ ਦਾ ਸਾਹਮਣਾ ਵੀ ਕਰਨ ਨੂੰ ਮਿਲੂਗਾ ਘੱਟੋ ਘੱਟ ਇੱਕ ਹਫ਼ਤਾ। ਇੱਕ ਹਫ਼ਤੇ ਦੇ ਮੌਸਮ ਦੀ ਜੇ ਗੱਲ ਕਰੀਏ ਤਾਂ ਆਪਾਂ ਨੂੰ ਬੱਦਲ ਆ ਜਿਹੜੇ ਬਣਦੇ ਵੀ ਦਿਖਾਈ ਦੇਣਗੇ, ਨਾਲ ਨਾਲ ਟੁੱਟਵੇਂ ਜਿਹੇ ਬੱਦਲ ਆਪਾਂ ਨੂੰ ਦੂਰ ਜਾਂਦੇ ਵੀ ਦਿਖਾਈ ਦੇਣਗੇ। ਇਸ ਦੇ ਨਾਲ ਕੀ ਹੋਊਗਾ ਕਿ ਉਮਸ ਕ੍ਰੀਏਟ ਹੋਊਗੀ, ਗਰਮੀ ਕ੍ਰੀਏਟ ਹੋਊਗੀ। ਟੈਂਪਰੇਚਰ ਦੀ ਜੇ ਗੱਲ ਕਰੀਏ ਨਾ ਵੀਰੇ, ਟੈਂਪਰੇਚਰ ਰਾਈਟ ਨਾਲੋਂ ਤੀਹ ਤੋਂ ਲੈ ਕੇ ਬੱਤੀ ਦੇ ਵਿੱਚ ਵਿੱਚ ਚੱਲ ਰਿਹਾ ਹੈ। ਹਵਾਵਾਂ ਦੀ ਗੱਲ ਕਰਦੇ ਹਾਂ, ਹਵਾਵਾਂ ਦੀ ਜਿਹੜੀ ਸਪੀਡ ਫੜੀ ਹੋਈ ਆ ਉਹ ਪੰਦਰਾਂ ਤੋਂ ਲੈ ਕੇ ਅਠਾਰਾਂ ਦੇ ਵਿੱਚ ਵਿੱਚ ਚੱਲ ਰਹੀ ਆ। ਤੇ ਇਸ ਤੋਂ ਇਲਾਵਾ ਮੀਂਹਾਂ ਦੇ ਕਿਤੇ ਵੀ ਕੋਈ ਚਾਂਸਸ ਨਹੀਂ ਹੈਗੇ। ਕਿਤੇ ਕਿਤੇ ਬਹੁਤ ਜ਼ਿਆਦਾ ਧੁੱਪ ਨਿਕਲ ਆਉਂਦੀ ਹੈ ਤੇ ਕਿਤੇ ਕਿਤੇ ਬਹੁਤ ਜ਼ਿਆਦਾ ਪਰਛਾਵਾਂ ਆਪਾਂ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਇਹ ਮੌਸਮ ਦੀ ਅਪਡੇਟ ਹੈ ਜੀ ਅੱਜ ਦਸ ਸਤੰਬਰ ਦੋ ਹਜ਼ਾਰ ਪੱਚੀ, ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਤੱਕ ਵੀ ਸ਼ਾਇਦ ਇਹ ਕੁਛ ਹੀ ਆਪਾਂ ਨੂੰ ਦੇਖਣ ਨੂੰ ਮਿਲੂਗਾ। ਹੋਰ ਜਾਣਕਾਰੀ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਆਪਣੇ ਪੇਜ ਨੂੰ।